ਹਰਿਆਣਾ ਦੇ ਇੱਕ ਆਈਪੀਐਸ ਅਫਸਰ ਨੇ ਖੁਦਕੁਸ਼ੀ ਕਰ ਲਈ ਸੀ। ਉਸ ਮਸਲੇ ਦੇ ਵਿੱਚ CBI ਦੀ ਮੰਗ ਕੀਤੀ ਗਈ ਸੀ ਕਿ ਇਹਦੀ ਜਾਂਚ CBI ਕਰੇ, ਪਰ ਹਾਈ ਕੋਰਟ ਵੱਲੋਂ ਕੋਰੀ ਅਜੇ ਤੱਕ ਨਾ ਕਰ ਦਿੱਤੀ ਗਈ ਹੈ। ਪੂਰੀ ਜਾਣਕਾਰੀ ਨਾਲ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਅਜੇ ਤੇ ਖੁਦਕੁਸ਼ੀ ਕੀਤੇ ਨੂੰ ਅਜੇ ਮਹੀਨਾ ਹੀ ਹੋਇਆ, ਇਹਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਐਂਟਰੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਹਾਈ ਕੋਰਟ ਹੈ ਉਹ ਕਹਿੰਦੀ ਵੀ ਜਿਹੜੀ ਚੰਡੀਗੜ੍ਹ ਪੁਲਿਸ ਆ ਇਹਦੀ ਹਜੇ ਜਿਹੜੀ ਕਾਰਵਾਈ ਕਰ ਰਹੀ ਹੈ, ਅਸੀਂ ਸੰਤੁਸ਼ਟ ਆ, ਪਰ ਅਜੇ ਜਿਹੜਾ ਦੂਜਾ ਪੱਖ ਹੈਗਾ ਉਹ ਅਜੇ ਇਸ ਗੱਲ ਤੇ ਕਿਉਂ ਅੜਿਆ ਹੋਇਆ ਕਿ ਜਿਹੜੀ ਜਾਂਚ ਹੈ CBI ਕਰੇ?
ਦੇਖੋ ਮਨਦੀਪ, ਇੱਕ ਬਹੁਤ ਹੀ ਮੰਦਭਾਗੀ ਘਟਨਾ ਸੀ ਕਿ ਇੱਕ ਸੀਨੀਅਰ ਆਈਪੀਐਸ ਆਫੀਸਰ ਜਿਹੜੇ ਦੋ ਹਜ਼ਾਰ ਇੱਕ ਬੈਚ ਦੇ ਸੀ, ਏਡੀਜੀਪੀ ਬਣਨ ਵਾਲੇ ਸੀ, ਵਾਈ ਪੂਰਨ ਕੁਮਾਰ, ਉਹਨਾਂ ਨੂੰ ਅਜਿਹੇ ਹਾਲਾਤ ਪੈਦਾ ਹੋਏ ਹਰਿਆਣੇ ਦੇ ਵਿੱਚ ਕਿ ਉਹਨਾਂ ਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪਈ। ਕਾਫੀ ਦਿਨ ਉਹਨਾਂ ਦਾ ਜਿਹੜਾ ਸੰਸਕਾਰ ਨਹੀਂ ਹੋਇਆ, ਕਿਉਂਕਿ ਪਰਿਵਾਰ ਦੀ ਮੰਗ ਸੀ ਕਿ ਜਿਹੜੇ ਕਸੂਰਵਾਰ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੇ ਉੱਥੋਂ ਦੇ ਇਲਾਕੇ ਦਾ ਐਸਐਸਪੀ ਉਹਦਾ ਤਬਾਦਲਾ ਜਾਂ ਉਹਨੂੰ ਅਰੈਸਟ ਕੀਤਾ ਜਾਵੇ। ਕਾਫੀ ਮਸਲਾ ਮਤਲਬ ਦੇਸ਼ ਭਰ ਦਾ ਇਹ ਮਸਲਾ ਬਣ ਚੁੱਕਾ ਸੀ। ਹਰ ਪੋਲੀਟੀਕਲ ਪਾਰਟੀ ਦਾ ਲੀਡਰ ਪਹੁੰਚਿਆ ਸੀ, ਬੀਜੇਪੀ ਦੇ ਲੀਡਰ, ਬਸਪਾ ਦੇ ਲੀਡਰ, aam aadmi party ਦੇ ਲੀਡਰ, ਸ਼੍ਰੋਮਣੀ ਅਕਾਲੀ ਦਲ ਦੇ ਰਾਹੁਲ ਗਾਂਧੀ ਇੱਥੋਂ ਤੱਕ ਆਏ ਸੀ। ਹੁਣ ਫਿਰ ਮਸਲਾ ਇਹ ਆ ਗਿਆ ਕਿ ਕੇਸ ਕਿਉਂਕਿ ਪਹਿਲਾਂ ਹੀ ਚੰਡੀਗੜ੍ਹ ਇਸ ਮਸਲੇ ਦੀ ਜਿਹੜੀ ਜਾਂਚ ਕਰ ਰਿਹਾ, ਪਰ ਇੱਕ ਪਟੀਸ਼ਨ ਗਈ ਸੀ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਕਿ ਚੰਡੀਗੜ੍ਹ ਪੁਲਿਸ ਦੀ ਜਿਹੜੀ ਇੱਕ ਸੱਤ ਕਿ ਨੌ ਮੈਂਬਰੀ ਐਸਆਈਟੀ ਬਣੀ ਆ, ਉਹਦੀ ਜਾਂਚ 'ਚ ਤੇ ਹੁਣ ਤੱਕ ਨਾ ਹੀ ਲਾਪਰਵਾਹੀ ਕੋਈ ਦਿਖਾਈ ਦਿੱਤੀ ਹੈ ਤੇ ਨਾ ਹੀ ਕੋਈ ਦੇਰੀ। ਇਸ ਕਰਕੇ ਫਿਲਹਾਲ ਇਹ ਕੇਸ ਜਿਹੜਾ ਵਾ CBI ਨੂੰ ਸੌਂਪਣ ਦੀ ਕੋਈ ਲੋੜ ਨਹੀਂ। ਹਾਈ ਕੋਰਟ ਨੇ ਇਹ ਵੀ ਹਵਾਲਾ ਦਿੱਤਾ ਕਿ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਦ ਤੱਕ ਜਾਂਚ ਦੇ ਵਿੱਚ ਕੋਈ ਕਮੀ ਜਾਂ ਪੱਖਪਾਤ ਜਾਂ ਕੋਈ ਸਿਆਸੀ ਜਾਂ ਬਾਹਰੀ ਦਬਾਅ, ਅਜਿਹੇ ਸਬੂਤ ਜਾਂ ਅਜਿਹੇ ਪ੍ਰਮਾਣ ਬਾਹਰ ਨਹੀਂ ਆਉਂਦੇ, ਤਦ ਤੱਕ ਜਿਹੜੀ CBI ਦੀ ਜਿਹੜੀ ਜਾਂਚ ਆ ਉਸ ਮੰਗ ਨੂੰ ਉਚਿਤ ਨਹੀਂ ਠਹਿਰਾਇਆ ਜਾ ਸਕਦਾ। ਹੁਣ ਖਬਰ ਅਸਲ ਦੇ ਵਿੱਚ ਇੱਕ ਪਟੀਸ਼ਨ ਦੇ ਵਿੱਚ ਜਿਹੜੇ ਸਵਾਲ ਖੜੇ ਕੀਤੇ ਗਏ ਸੀ ਪ੍ਰਸ਼ਾਸਨ ਵੱਲੋਂ, ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੋਰਟ ਵਿੱਚ ਕਿਹਾ ਗਿਆ ਕਿ ਨੌ ਅਕਤੂਬਰ ਨੂੰ ਐਫ ਆਈ ਆਰ ਦਰਜ ਕੀਤੀ ਗਈ ਸੀ, ਜਦ ਕਿ ਤੇਰਾਂ ਅਕਤੂਬਰ ਨੂੰ ਹਾਈ ਕੋਰਟ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕਰ ਦਿੱਤੀ ਗਈ ਸੀ। ਪਟੀਸ਼ਨ ਕਰਤਾ ਲੁਧਿਆਣੇ ਦਾ ਰਹਿਣ ਵਾਲਾ ਸੀ ਤੇ ਮਹਿਜ਼ ਪ੍ਰਚਾਰ ਦੇ ਲਈ ਹੀ ਉਹਨਾਂ ਕਿਹਾ ਕਿ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਜਦ ਨੌ ਤਰੀਕ ਨੂੰ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਚੌਥੇ ਦਿਨ ਹੀ ਪਟੀਸ਼ਨ ਪਾ ਦਿੱਤੀ ਗਈ। ਤੇ ਚੰਡੀਗੜ੍ਹ ਪ੍ਰਸ਼ਾਸਨ ਦਾ ਇਹ ਮੰਨਣਾ ਕਿ ਜਿਸ ਪਟੀਸ਼ਨ ਕਰਤਾ ਨੇ ਇਹ ਪਟੀਸ਼ਨ ਪਾਈ ਹੈ ਉਹ ਸਿਰਫ ਇੱਕ ਮਹਿਜ਼ ਪ੍ਰਚਾਰ ਕਰਨ ਵਾਸਤੇ ਹੀ ਉਹਨੇ ਪਾਈ ਹੈ। ਉਹਨੇ ਇਹ ਵੀ ਜ਼ਿਕਰ ਕੀਤਾ ਪ੍ਰਸ਼ਾਸਨ ਨੇ ਆਪਣੇ ਜਵਾਬ ਦੇ ਵਿੱਚ ਕਿ ਪਟੀਸ਼ਨ ਕਰਤਾ ਨੇ ਨਾ ਤਾਂ ਜਾਂਚ ਵਿੱਚ ਕਿਸੇ ਪੱਖਪਾਤ ਦੇ ਕੋਈ ਠੋਸ ਸਬੂਤ ਦਿੱਤੇ ਨੇ ਤੇ ਨਾ ਹੀ ਕੋਈ ਰਾਜਨੀਤਿਕ ਦਬਾਅ ਦਾ ਦੋਸ਼ ਲਗਾਇਆ। ਤੇ ਉਧਰ ਕੋਰਟ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦ ਤੱਕ ਕੋਈ ਕਮੀ ਪੇਸ਼ੀ ਜਾਂ ਪੱਖਪਾਤ ਜਾਂ ਬਾਹਰੀ ਜਾਂ ਸਿਆਸੀ ਦਬਾਅ ਨਹੀਂ ਇਹੋ ਜਿਹੇ ਸਬੂਤ ਮਿਲਦੇ, ਉਦੋਂ ਤੱਕ ਇਹ ਜਾਂਚ C B I ਨੂੰ ਨਹੀਂ ਦਿੱਤੀ ਜਾ ਸਕਦੀ। ਤੇ ਇਸ ਕਰਕੇ ਫਿਰ ਹਾਈ ਕੋਰਟ ਨੇ ਪਟੀਸ਼ਨ ਕਰਤਾ ਲੁਧਿਆਣਾ ਦਾ ਜਿਹੜਾ ਵਾਸੀ, ਉਹਦੀ ਪਟੀਸ਼ਨ ਖਾਰਜ ਕਰ ਦਿੱਤੀ ਆ, ਰੱਦ ਕਰ ਦਿੱਤੀ ਆ। ਆਈਪੀਐਸ ਜਿਹੜਾ ਜੀ
ਇਸ ਮਸਲੇ ਦੇ ਵਿੱਚ ਇਸ ਮਸਲੇ ਦੇ ਵਿੱਚ ਜਿਹੜੇ ਐਸਆਈਟੀ ਬਣਾਈ ਗਈ ਹੈ, ਉਹਦੇ ਵਿੱਚ ਕੌਣ-ਕੌਣ ਸ਼ਾਮਲ ਨੇ? ਇਹ ਤੇ ਚੰਡੀਗੜ੍ਹ ਦੇ ਜਿਹੜੇ ਐਸਐਸਪੀ ਨੇ ਉਹ ਸ਼ਾਮਲ ਨੇ, ਹੋਰ ਕੌਣ-ਕੌਣ ਸ਼ਾਮਲ ਨੇ ਸਿੱਟ ਸਿੱਟ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਕਿ ਆਈਪੀਐਸ ਆਫੀਸਰ ਜਿਹੜੇ ਵਾਈ ਪੂਰਨ ਕੁਮਾਰ ਹਰਿਆਣੇ ਦੇ ਬੜੇ ਸੀਨੀਅਰ ਆਫੀਸਰ, ਉਹਨਾਂ ਦੀ ਵਾਈਫ ਅਮਨੀਤ ਪੀ ਕੁਮਾਰ ਵੀ ਹਰਿਆਣਾ ਦੇ ਵਿੱਚ ਸੈਕਟਰੀ ਰੈਂਕ ਦੇ ਅਧਿਕਾਰੀ ਨੇ। ਇਸ ਮਸਲੇ 'ਤੇ ਕਿਉਂਕਿ ਮਾਮਲਾ ਬਹੁਤ ਹਾਈ ਪ੍ਰੋਫਾਈਲ ਸੀ ਕਿ ਇੱਕ ਆਈਪੀਐਸ ਆਫੀਸਰ ਨੂੰ ਆਪਣੀ ਜੀਵਨ ਲੀਲਾ ਖਤਮ ਕਰਨ ਲਈ ਮਜਬੂਰ ਹੋਣਾ ਪਿਆ, ਤੇ ਉਹ ਪੂਰੇ ਇੰਡੀਆ ਦਾ ਇੱਕ ਇਸ਼ੂ ਬਣ ਗਿਆ ਸੀ ਕਿ ਐਡੇ ਵੱਡੇ ਅਹੁਦੇ ਤੇ ਪਹੁੰਚ ਕੇ ਵੀ ਖਾਸ ਕਰਕੇ ਜਿਹੜੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਜਾਂ ਮਾਨਸਿਕ ਪੀੜਾ ਚੋਂ ਜਾਂ ਜਲੀਲ ਹੋਣਾ ਪੈਂਦਾ ਹੈਗਾ।
ਜੀ
ਤੇ ਉਹਦੇ 'ਚ ਹੀ ਉਹਨਾਂ ਨੂੰ ਇਹ ਆਪਣੇ ਘਰ ਦੇ ਵਿੱਚ, ਜਿਹੜਾ ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਘਰ ਸੀ, ਤੇ ਇਹ ਉਹਨਾਂ ਨੂੰ ਕਦਮ ਚੁੱਕਣਾ ਪਿਆ ਸੀ, ਜਿਸ ਕਰਕੇ ਹੁਣ ਮਾਮਲਾ ਹਾਈ ਕੋਰਟ ਤੱਕ ਵੀ ਪੁੱਜਾ ਤੇ ਸੀਨੀਅਰ ਆਈਪੀਐਸ ਆਫੀਸਰ ਜਿਹੜੇ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਜੀਵਨ ਲੀਲਾ ਖਤਮ ਮਾਮਲੇ ਦੇ ਵਿੱਚ ਸੀਬੀਆਈ ਦੀ ਜਾਂਚ ਦੀ ਜਿਹੜੀ ਮੰਗ ਜਿਹੜੀ ਖਾਰਜ ਜਿਹੜੀ ਹਾਈ ਕੋਰਟ ਨੇ ਕੀਤੀ ਹੈ, ਇਹ ਖੁਦ ਇਹ ਮਸਲ ਜਿਹੜੀ ਕੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੰਜੀਵ ਬੈਰੀ ਦੀ ਇੱਕ ਬੈਂਚ ਦੇ ਵਿੱਚ ਕਿਹਾ ਕਿ ਹਾਲੇ ਤੱਕ ਨਾ ਹੀ ਇਸ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦੇਰੀ ਤੇ ਨਾ ਹੀ ਕੋਈ ਲਾਪਰਵਾਹੀ ਦਿਖੀ ਹੈ, ਤੇ ਅਜਿਹੇ ਮਾਮਲੇ ਦੇ ਵਿੱਚ ਕਿਸੇ ਵੀ ਆਜ਼ਾਦ ਏਜੰਸੀ ਨੂੰ ਸੌਂਪਣ ਦੀ, ਮਤਲਬ ਸੀਬੀਆਈ ਨੂੰ ਕੇਸ ਸੌਂਪਣ ਦੀ ਜ਼ਰੂਰਤ ਨਹੀਂ ਹੈ। ਹਾਈ ਕੋਰਟ ਦੇ ਬੈਂਚ ਨੇ ਵੀ ਸਪਸ਼ਟ ਕੀਤਾ ਕਿ ਇਸ ਮਾਮਲੇ ਦੀ ਜਾਂਚ ਪਹਿਲਾਂ ਤੋਂ ਹੀ ਚੰਡੀਗੜ੍ਹ ਪੁਲਿਸ ਦੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਕਰ ਰਹੀ ਹੈ, ਐਸਆਈਟੀ, ਜਿਹਦੇ 'ਚ ਡੀਆਈਜੀ ਆਈਜੀ ਦੀ ਨਿਗਰਾਨੀ ਹੇਠ, ਫਿਰ ਚੰਡੀਗੜ੍ਹ ਐਸਐਸਪੀ, ਉਹਦੇ 'ਚ ਕੋਈ ਏਸੀਪੀ ਆ, ਡੀਐਸਪੀ ਆ, ਐਸਐਚਓ ਆ, ਇਹ ਕੋਈ ਛੇ ਜਣਿਆਂ ਦੀ ਟੀਮ ਜਿਹੜੀ ਹੈ ਕੰਮ ਕਰ ਰਹੀ ਹੈ। ਤੇ ਸੁਣਵਾਈ ਦੇ ਦੌਰਾਨ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਕੋਰਟ ਵਿੱਚ ਦੱਸਿਆ ਗਿਆ ਕਿ ਮਾਮਲੇ ਦੇ ਵਿੱਚ ਚੌਦਾਂ ਲੋਕਾਂ ਨੂੰ ਜੀਵਨ ਲੀਲਾ ਖਤਮ ਕਰਨ ਦੇ ਉਕਸਾਉਣ ਦੇ ਮਾਮਲੇ ਦੇ ਵਿੱਚ ਦੋਸ਼ੀ ਬਣਾਇਆ ਗਿਆ ਤੇ ਹੁਣ ਤੱਕ ਬਾਈ ਗਵਾਹਾਂ ਦੇ ਬਿਆਨ ਦਰਜ ਕੀਤੇ ਜਾ ਚੁੱਕੇ ਨੇ, ਸੀਸੀਟੀਵੀ ਫੁਟੇਜ ਜ਼ਬਤ ਕੀਤੀ ਜਾ ਚੁੱਕੀ ਹੈ, ਇੱਕੀ ਜਿਹੜੇ ਨੇ ਜਿਹੜੇ ਡਿਵਾਈਸ ਜਾਂ ਇਦਾਂ ਦੇ ਫੋਰੈਂਸਿਕ ਜਾਂਚ ਵਾਸਤੇ ਭੇਜੇ ਜਾ ਚੁੱਕੇ ਨੇ। ਔਰ ਸੁਣਵਾਈ ਦੌਰਾਨ ਚੀਫ ਜਸਟਿਸ ਨੇ ਇਹ ਵੀ ਪਟੀਸ਼ਨ ਕਰਤਾ ਨੂੰ ਪੁੱਛਿਆ ਕਿ ਅਜਿਹੇ ਕੌਣ ਲੋਕ ਨੇ ਜੋ ਵਿਸ਼ੇਸ਼ ਹਾਲਾਤ ਵਿੱਚ ਸੀਬੀਆਈ ਜਿਹੜੀ ਹੈ ਜਾਂਚ ਸੌਂਪੀ ਜਾਵੇ, ਕੁਝ ਕਾਰਨ ਦੱਸੇ ਜਾਣ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਦੇ ਕਿਹੜੇ ਫੈਸਲੇ ਇਸ ਦਾ ਆਧਾਰ ਬਣ ਸਕਦੇ ਨੇ ਕਿ ਸੀਬੀਆਈ ਜਾਂਚ ਦੇ ਲਈ ਇਹ ਇਹ ਜਿਹੜੀ ਮੰਗ ਹੋਣੀ ਚਾਹੀਦੀ ਆ, ਤੇ ਪਟੀਸ਼ਨ ਕਰਤਾ ਇਸ ਸੰਬੰਧ ਵਿੱਚ ਕੋਈ ਸੰਤੋਸ਼ਜਨਕ ਜਵਾਬ ਨਹੀਂ ਦੇ ਸਕਿਆ। ਫਿਰ ਇਸ ਤੋਂ ਬਾਅਦ ਉਹਨੇ ਕਿਹਾ ਕਿ ਜਾਂਚ ਨਾ ਹੀ ਟਰਾਂਸਫਰ ਕੀਤੀ ਜਾ ਸਕਦੀ ਹੈ। ਤੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੋਰਟ ਵਿੱਚ ਇਹ ਵੀ ਕਿਹਾ ਕਿ ਐਸਆਈਟੀ ਦੀ ਕਮਾਨ ਇਹ ਜਿਹੜਾ ਵਾ ਏਜੀ ਰੈਂਕ ਦੇ ਜਿਹੜੇ ਨੇ ਪੁਲਿਸ ਰੈਂਕ ਦੇ ਜਿਹੜੇ ਇੱਕ ਆਈਪੀਐਸ ਅਧਿਕਾਰੀ ਨੂੰ ਸੌਂਪੀ ਗਈ ਨੇ, ਜਿਸ ਵਿੱਚ ਤਿੰਨ ਤਾਂ ਆਈਪੀਐਸ ਆਫੀਸਰ ਨੇ, ਤੇ ਤਿੰਨ ਡੀਐਸਪੀ ਨੇ ਤੇ ਚੌਦਾਂ ਜਿਹੜੇ ਇਸ ਜਿਹੜੀ ਐਸਆਈਟੀ ਦੇ ਵਿੱਚ ਜਾਂਚ ਕਰ ਰਹੇ ਨੇ। ਹੁਣ ਜਿਹੜਾ ਪਟੀਸ਼ਨ ਕਰਤਾ ਵਾ, ਲੁਧਿਆਣਾ ਵਾਸੀ ਆ ਪਟੀਸ਼ਨ ਕਰਤਾ ਨਵਨੀਤ ਕੁਮਾਰ, ਨਵਨੀਤ ਕੁਮਾਰ ਵੱਲੋਂ ਇੱਕ ਪੀਆਈਐਲ ਦਾਇਰ ਕੀਤੀ ਗਈ ਸੀ ਕਿ ਚੰਡੀਗੜ੍ਹ ਪੁਲਿਸ ਵੱਲੋਂ ਕੀਤੀ ਜਾ ਰਹੀ ਜਾਂਚ ਨਿਰਪੱਖ ਨਹੀਂ ਹੈ, ਇਸ ਲਈ ਇਸ ਮਾਮਲੇ ਦੀ ਜਿਹੜੀ ਜਾਂਚ ਆ ਉਹ ਸੀਬੀਆਈ ਨੂੰ ਸੌਂਪੀ ਜਾਵੇ।
ਜੀ
ਆਈਪੀਐਸ ਪੂਰਨ ਕੁਮਾਰ ਨੇ ਸੱਤ ਅਕਤੂਬਰ ਨੂੰ ਚੰਡੀਗੜ੍ਹ ਸਥਿਤ ਆਪਣੇ ਸਰਕਾਰੀ ਘਰ ਵਿੱਚ ਖੁਦ ਨੂੰ ਜਿਹੜਾ ਵਾ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ। ਉਸ ਦਾ ਇੱਕ ਬਹੁਤ ਵੱਡਾ ਇੱਕ ਨੋਟ ਵੀ ਮਿਲਿਆ ਸੀ, ਜਿਸ ਵਿੱਚ ਉਸ ਨੇ ਉਸ ਸਮੇਂ ਦੇ ਹਰਿਆਣਾ ਦੇ ਡੀਜੀਪੀ ਸ਼ਤਰੁਜੀਤ ਕਪੂਰ, ਫਿਰ ਉਸ ਸਮੇਂ ਰੋਹਤਕ ਦੇ ਐਸਪੀ ਨਰਿੰਦਰ ਬਜਰਾਨੀਆ ਸਮੇਤ ਕਈ ਵੱਡੇ ਆਈਪੀਐਸ ਤੇ ਕਈ ਵੱਡੇ ਆਈਏਐਸ ਅਫਸਰਾਂ ਦਾ ਵੀ ਜ਼ਿਕਰ ਕੀਤਾ ਸੀ ਕਿ ਉਹ ਇੱਕ ਜਾਤ ਪਾਤ ਦੇ ਭੇਦ ਦੇ ਵੀ ਉਹਨਾਂ ਨੇ ਦੋਸ਼ ਲਗਾਏ ਸੀ। ਹੁਣ ਸਭ ਤੋਂ ਵੱਡੀ ਗੱਲ ਕਿ ਇੱਕ ਜਿਹੜੀ ਪਟੀਸ਼ਨ ਇੱਕ ਥਰਡ ਬੰਦੇ ਕੋਲ ਪਾਈ ਗਈ ਹੈ, ਇੱਕ ਪ੍ਰਾਈਵੇਟ ਬੰਦੇ ਕੋਲ ਪਾਈ ਗਈ ਹੈ, ਜਿਹੜਾ ਸ਼ਾਇਦ ਇਸ ਪਰਿਵਾਰ ਦੇ ਨਾਲ ਉਹਦੇ ਕੋਈ ਤਾਲੁਕ ਵੀ ਨਹੀਂ ਹੋਵੇ।
ਜੀ
ਹਾਲਾਂਕਿ ਇਹ ਜਿਹੜੀ ਪਰਿਵਾਰ ਵੱਲੋਂ ਵੀ ਮੰਗ ਕੀਤੀ ਜਾ ਸਕਦੀ ਕਿ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ, ਲੇਕਿਨ ਇੱਕ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ, ਕਿਉਂਕਿ ਪਟੀਸ਼ਨ ਦੇ ਵਿੱਚ ਜਿਹੜਾ ਪਟੀਸ਼ਨ ਕਰਤਾ ਵਾ ਉਹਦੇ ਵੱਲੋਂ ਕੋਈ ਠੋਸ ਸਬੂਤ ਨਹੀਂ ਦਿੱਤੇ ਗਏ ਕਿ ਲਾਪਰਵਾਹੀ ਹੋ ਰਹੀ ਹੈ ਜਾਂ ਪੱਖਪਾਤ ਹੋ ਰਿਹਾ। ਇਸ ਕਰਕੇ ਜਿਹੜੀ ਉਹ ਜਾਂਚ ਸੌਂਪੀ, ਜਿਹੜੀ ਮੰਗ ਕੀਤੀ ਗਈ, ਉਹ ਠੁਕਰਾ ਦਿੱਤੀ ਗਈ ਹੈ।
ਜੀ
ਔਰ ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਹਾਲੇ ਤੱਕ ਐਸਆਈਟੀ ਜਿਹੜੀ ਚੌਦਾਂ ਮੈਂਬਰਾਂ ਦੀ ਬਣੀ ਹੋਈ ਆ, ਜਿਹਦੇ ਚ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਹੈ, ਆਈਜੀ ਰੈਂਕ ਦੇ ਅਧਿਕਾਰੀ ਨੇ, ਉਹਦੇ ਥੱਲੇ ਤਿੰਨ ਆਈਪੀਐਸ ਨੇ, ਤਿੰਨ ਡੀਐਸਪੀ ਨੇ, ਐਸਐਸਪੀ ਲੈਵਲ ਦੇ ਅਧਿਕਾਰੀ ਇਸ ਦੀ ਜਾਂਚ ਕਰ ਰਹੇ ਨੇ। ਤੇ ਜਾਂਚ ਵਿੱਚ ਹਾਲੇ ਫਿਲਹਾਲ ਨਾ ਹੀ ਕੋਈ ਲਾਪਰਵਾਹੀ ਦਿਖੀ ਹੈ ਤੇ ਨਾ ਹੀ ਦੇਰੀ ਹੈ, ਜਿਸ ਕਰਕੇ ਜਿਹੜਾ ਕੇਸ ਵਾ ਉਹ ਸੀਬੀਆਈ ਨੂੰ ਸੌਂਪਿਆ ਨਹੀਂ ਜਾ ਸਕਦਾ। ਹਾਲਾਂਕਿ ਵਾਈ ਪੂਰਨ ਕੁਮਾਰ ਦੇ ਮਸਲੇ ਦੇ ਵਿੱਚ ਸਿਆਸਤ ਬਹੁਤ ਵੱਡੇ ਪੱਧਰ ਤੇ ਹੋਈ ਸੀ।
ਜੀ ਜੀ
ਜਾਤੀ ਆਧਾਰਿਤ ਜਿਹੜੀ ਸਿਆਸਤ ਜਾਂ ਦਲਿਤ ਆਧਾਰਿਤ ਜਿਹੜੀ ਸਿਆਸਤ ਜਿਹੜੀ ਕਾਫੀ ਹੋਈ ਸੀ, ਇਸ ਮੁੱਦੇ ਨੂੰ ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੇ ਕਾਫੀ ਜਿਹੜੀਆਂ ਮਸਲੇ ਨੂੰ ਜਿਹੜਾ ਵਾ ਕੋਸ਼ਿਸ਼ ਕੀਤੀ ਸੀ ਕਿ ਇਹਨੂੰ ਹੋਰ ਚੁੱਕਿਆ ਜਾਵੇ, ਕਿਉਂਕਿ ਉਹਨਾਂ ਦਿਨਾਂ 'ਚ ਬਿਹਾਰ ਦੇ ਵਿੱਚ ਵੀ ਇਹ ਮੁੱਦਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਉੱਥੇ ਐਸਸੀ ਭਾਈਚਾਰਾ ਕਿਉਂਕਿ ਸੇਫ ਨਹੀਂ ਆ, ਜਿਵੇਂ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ, ਔਰ ਵਾਰ-ਵਾਰ ਸਵਾਲ ਖੜੇ ਹੋਏ ਸੀ ਹਰਿਆਣਾ ਦੀ ਬੀਜੇਪੀ ਸਰਕਾਰ ਤੇ ਕਿ ਜਿਹੜੇ ਦਲਿਤ ਆਫੀਸਰ ਨੇ ਜਿਹੜੇ ਇਸ ਲੈਵਲ ਤੇ ਵੀ ਪਹੁੰਚੇ ਹੋਏ ਨੇ ਤੇ ਉਹ ਕਿੰਨਾ ਉਹਨਾਂ ਦੇ ਨਾਲ ਹੀਨ ਭਾਵਨਾ ਦਿਖਾਈ ਜਾਂਦੀ ਜਾਂ ਉਹਨਾਂ ਨੂੰ ਕਿਵੇਂ ਜਲੀਲ ਕੀਤਾ ਜਾਂਦਾ।
ਜੀ
ਫਿਰ ਇਹ ਮਾਮਲਾ ਜਦੋਂ ਰੋਹਤਕ ਦੇ ਇੱਕ ਥਾਣੇਦਾਰ ਵੱਲੋਂ ਵੀ ਕਿਹਾ ਗਿਆ ਸੀ ਕਿ ਉਹਦੇ ਨਾਲ ਵੀ ਬਹੁਤ ਧੱਕਾ, ਇਹ ਆਫੀਸਰ ਜਿਹਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਆ, ਇਹ ਬੜਾ ਕਰਪਟ ਆ, ਬੇਈਮਾਨ ਆ, ਤੇ ਉਹਨਾਂ ਨੇ ਵੀ ਆਪਣੀ ਜੀਵਨ ਲੀਲਾ ਜਿਹੜੀ ਖਤਮ ਕਰ ਲਈ। ਤੇ ਫਿਰ ਮਾਮਲਾ ਕਾਫੀ ਪੇਚੀਦਾ ਬਣ ਚੁੱਕਿਆ ਸੀ ਕਿ ਇੱਕ ਪਾਸੇ ਇੱਕ ਐਸਐਚਓ ਦੀ ਜੀਵਨ ਲੀਲਾ ਦਾ ਮਸਲਾ ਬਣ ਗਿਆ, ਦੂਜੇ ਪਾਸੇ ਇੱਕ ਆਈਪੀਐਸ ਆਫੀਸਰ ਦਾ ਮਸਲਾ ਬਣ ਗਿਆ ਸੀ, ਇੱਕ ਪਾਸੇ ਬਾਬਾ ਸਾਹਿਬ ਦੀ ਫੋਟੋ ਲੱਗ ਗਈ ਸੀ, ਦੂਜੇ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲੱਗ ਗਈ ਸੀ, ਤੇ ਕਾਫੀ ਮਾਮਲਾ ਅੱਗੇ ਵੱਧ ਚੁੱਕਾ ਸੀ। ਲੇਕਿਨ ਮਾਮਲਾ ਫਿਰ ਹੌਲੀ ਹੌਲੀ ਸਰਕਾਰ ਨੇ ਦੋਨਾਂ ਪਰਿਵਾਰਾਂ ਨੂੰ ਸਮਝਾਉਣ ਦੇ ਯਤਨ ਕੀਤੇ ਨੇ ਤੇ ਇਸ ਮਸਲੇ ਨੂੰ ਜਿਹੜੇ ਜਾਂਚ ਚੱਲ ਰਹੀ ਹੈ। ਹਾਲਾਂਕਿ ਜਦੋਂ ਕੋਈ ਵੀ ਸਰਕਾਰੀ ਮੁਲਾਜ਼ਮ, ਚਾਹੇ ਉਹ ਕੋਈ ਚਾਰ ਦਰਜਾ ਫੋਰ ਹੋਵੇ, ਚਪੜਾਸੀ ਸੇਵਾਦਾਰ ਹੋਵੇ ਜਾਂ ਕੋਈ ਵੱਡਾ ਆਫੀਸਰ ਹੋਵੇ ਜਿਵੇਂ ਵਾਈ ਪੂਰਨ ਕੁਮਾਰ, ਜਦੋਂ ਵੀ ਕੋਈ ਸਰਕਾਰੀ ਮੁਲਾਜ਼ਮ ਆਪਣੀ ਜੀਵਨ ਲੀਲਾ ਖਤਮ ਕਰਦਾ ਤੇ ਫਿਰ ਕਾਨੂੰਨ ਮੁਤਾਬਕ, ਨਿਯਮ ਮੁਤਾਬਕ ਉਹਦੇ ਪਰਿਵਾਰ ਨੂੰ ਨਾ ਹੀ ਨੌਕਰੀ ਦਿੱਤੀ ਜਾ ਸਕਦੀ ਹੈ, ਨਾ ਹੀ ਉਹਨਾਂ ਦੀ ਜਿਹੜੀ ਪੈਨਸ਼ਨ ਲੱਗ ਸਕਦੀ ਹੈਗੀ ਹੈ।
ਜੀ
ਲੇਕਿਨ ਫਿਲਹਾਲ ਕਿਉਂਕਿ ਮਾਮਲਾ ਪੋਲੀਟੀਕਲ ਬਣ ਚੁੱਕਾ ਹੈ, ਦੇਖਦੇ ਹਾਂ ਕਿ ਦੋਨਾਂ ਪਰਿਵਾਰਾਂ ਨੂੰ ਹਰਿਆਣਾ ਦੀ ਸਰਕਾਰ ਐਡਜਸਟ ਕੀ ਕਰਦੀ, ਕੀ ਵਾਈ ਪੂਰਨ ਕੁਮਾਰ ਦੀਆਂ ਦੋ ਬੇਟੀਆਂ ਨੇ, ਉਹਨਾਂ ਨੂੰ ਜੌਬ ਦਿੱਤੀ ਜਾ ਸਕਦੀ ਹੈ, ਜਾਂ ਉਧਰ ਜਿਸ ਥਾਣੇਦਾਰ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾ ਸਕਦੀ ਹੈ।
ਜੀ
ਲੇਕਿਨ ਕਾਨੂੰਨ ਮੁਤਾਬਕ ਜਦੋਂ ਕੋਈ ਸਰਕਾਰੀ ਮੁਲਾਜ਼ਮ ਜਾਂ ਅਧਿਕਾਰੀ ਆਪਣੀ ਜੀਵਨ ਲੀਲਾ ਖਤਮ ਕਰਦਾ ਤੇ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਬੈਨੀਫਿਟ ਨਹੀਂ ਦਿੱਤੇ ਜਾ ਸਕਦੇ ਪੈਨਸ਼ਨ ਵਾਲੇ, ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਨੌਕਰੀ ਨਹੀਂ ਦਿੱਤੀ ਜਾ ਸਕਦੀ। ਲੇਕਿਨ ਮਾਮਲਾ ਇਹ ਕਾਫੀ ਹਾਈ ਪ੍ਰੋਫਾਈਲ ਬਣ ਗਿਆ ਸੀ।
ਜੀ
ਇੱਕ ਪਾਸੇ ਬਾਬਾ ਸਾਹਿਬ ਦੀ ਵਿਚਾਰਧਾਰਾ ਸੀ, ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਅੱਗੇ ਤੋਰਨ ਦੇ ਯਤਨ ਕੀਤਾ ਜਾ ਰਿਹਾ, ਜਾਂ ਇੱਕ ਪਾਸੇ ਜਾਟ ਭਾਈਚਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਾਂ ਇੱਕ ਪਾਸੇ ਦਲਿਤ ਭਾਈਚਾਰੇ ਦਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤੇ ਹੁਣ ਦੇਖਦੇ ਹਾਂ ਕਿ ਇੱਕ ਪਾਸੇ ਸੀਬੀਆਈ ਦੀ ਮੰਗ ਤੇ ਠੁਕਰਾਈ ਜਾ ਚੁੱਕੀ ਹੈ, ਚੰਡੀਗੜ੍ਹ ਪੁਲਿਸ ਦੀ ਜਾਂਚ ਤੇ ਹਾਈ ਕੋਰਟ ਨੇ ਤਸੱਲੀ ਪ੍ਰਗਟ ਕੀਤੀ ਹੈ, ਤੇ ਹਰਿਆਣਾ ਸਰਕਾਰ ਜਿਹੜੀ ਬੀਜੇਪੀ ਆ ਉਹ ਦੇਖਦੇ ਹਾਂ ਕਿ ਇਹਨਾਂ ਦੋਨਾਂ ਪਰਿਵਾਰਾਂ ਨੂੰ ਕਿਵੇਂ ਸੰਤੁਸ਼ਟ ਕਰਦੀ ਹੈ।
ਇਹਦੇ ਵਿੱਚ ਦੋ ਗੱਲਾਂ ਬੜੀਆਂ ਅਹਿਮ ਹੈਗੀਆਂ ਨੇ, ਜਿਹਦੇ ਵਿੱਚ ਇੱਕ ਤਾਂ ਜਿਹੜੀ ਪਟੀਸ਼ਨ ਜਿਹੜੀ ਹਾਈ ਕੋਰਟ ਦੇ ਵਿੱਚ ਪਾਈ ਗਈ ਕਿ ਸੀਬੀਆਈ ਦੀ ਜਾਂਚ ਹੋਵੇ, ਉਹ ਇੱਕ ਐਨਜੀਓ ਨੇ ਕੀਤੀ ਹੈਗੀ। ਇਹਦੇ ਵਿੱਚ ਪਰਿਵਾਰ ਦਾ ਕੀ ਸਟੈਂਡ ਹੈਗਾ ਅੱਜ ਦੀ ਤਰੀਕ ਦੇ ਵਿੱਚ? ਦੂਜੀ ਗੱਲ, ਪਿਛਲੇ ਦਿਨੀ ਡੀਜੀਪੀ ਓਪੀ ਸਿੰਘ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਇਹ ਕਿਹਾ ਵੀ ਪੁਲਿਸ ਵਾਲਿਆਂ ਦਾ ਕੋਈ ਵੀ ਜਾਤੀਵਾਦ ਨਹੀਂ ਹੁੰਦੀ, ਕੋਈ ਜਾਤ ਪਾਤ ਨਹੀਂ ਹੁੰਦੀ, ਪੁਲਿਸ ਵਾਲਿਆਂ ਦੀ ਜਿਹੜੀ ਕੋਈ ਜਾਤ ਹੁੰਦੀ ਹੈ ਉਹ ਖਾਕੀ ਵਰਦੀ ਹੁੰਦੀ ਹੈ।
ਦੇਖੋ ਜੀ, ਜਿਸ ਵੀ ਚਾਹੇ ਕੋਈ ਪੋਲੀਟੀਸ਼ਨ ਹੋਵੇ, ਜਿੰਨੇ ਵੀ ਸੰਵਿਧਾਨ ਦੀ ਚੌ ਸਹੁੰ ਚੁੱਕੀ ਹੁੰਦੀ, ਉਹਦੇ ਵਾਸਤੇ ਧਰਮ ਤੇ ਹੀ ਹੁੰਦਾ ਕਿ ਤੁਹਾਡਾ ਧਰਮ ਤੇ ਦੇਸ਼ ਹੀ ਹੁੰਦਾ, ਕੋਈ ਬਰਾਦਰੀ ਜਾਂ ਧਰਮ ਨਹੀਂ ਹੁੰਦਾ। ਹੁਣ ਇੱਕ ਉਹਨਾਂ ਦੇ ਸਹੀ ਕਿਹਾ ਕਿ ਬੜੇ ਸੀਨੀਅਰ ਆਈਪੀਐਸ ਆਫੀਸਰ ਨੇ, ਡੀਜੀਪੀ ਨੇ ਓਪੀ ਸ਼ਰਮਾ, ਕਿ ਕਿਸੇ ਵੀ ਪੁਲਿਸ ਵਾਲੇ ਦੀ ਕੋਈ ਜਾਤ ਨਹੀਂ ਹੁੰਦੀ, ਕਿਉਂਕਿ ਉਹ ਤੇ ਇੱਕ ਨਿਰਪੱਖ ਉਹਨੇ ਡਿਊਟੀ ਦੇਣੀ ਹੁੰਦੀ, ਉਹਦੇ ਵਾਸਤੇ ਤੇ ਵਰਦੀ ਹੀ ਉਹਦੀ ਜਾਤ ਹੁੰਦੀ ਆ। ਉਹਨਾਂ ਕੋਲ ਕਈ ਤਰ੍ਹਾਂ ਦੇ ਲੋਕ, ਕਈ ਫਿਰਕੇ ਦੇ ਲੋਕ, ਕਈ ਬਰਾਦਰੀਆਂ ਦੇ ਲੋਕ ਆਉਂਦੇ ਨੇ। ਹੁਣ ਜਿਸ ਹਿਸਾਬ ਦੇ ਨਾਲ ਇਹ ਦੋ, ਇੱਕ ਇੰਸਪੈ ਥਾਣੇਦਾਰ ਨੇ ਔਰ ਦੂਜੇ ਇੱਕ ਆਈ ਜੀ ਨੇ ਕਦਮ ਚੁੱਕਿਆ ਗਿਆ, ਇਹਨੂੰ ਸਮਾਜਿਕ ਤੌਰ ਤੇ ਜਸਟੀਫਾਈ ਕਰਨਾ ਇੱਕ ਬਹੁਤ ਵੱਡਾ ਇਸ਼ੂ ਤੇ ਵੱਡਾ ਮੁੱਦਾ ਵਾ।
ਲੇਕਿਨ ਗੱਲ ਇਨਸਾਫ ਦੀ ਆ। ਹੁਣ ਜਿਹੜਾ ਆਏ ਵਾਈ ਪੂਰਨ ਕੁਮਾਰ ਦਾ ਪਰਿਵਾਰ ਵੀ ਕਹਿ ਨੇ ਕਿਹਾ ਸੀ, ਲਿਖ ਕੇ ਦਿੱਤਾ ਸੀ ਕਿ ਸਾਨੂੰ ਇਸ ਮਸਲੇ ਦੇ ਵਿੱਚ ਸੰਤੁਸ਼ਟੀ ਹੈ। ਉਹਨਾਂ ਕਿਹਾ ਕਿ ਸਾਨੂੰ ਭਰੋਸਾ ਦਿੱਤਾ ਵਾ ਚੰਡੀਗੜ੍ਹ ਪੁਲਿਸ ਨੇ ਵੀ ਔਰ ਹਰਿਆਣਾ ਸਰਕਾਰ ਨੇ ਵੀ। ਹੁਣ ਦੇਖਦੇ ਕਿ ਇਹ ਜਿਹੜੀ ਜਾਂਚ ਚੰਡੀਗੜ੍ਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਜਿਹਦੇ 'ਚ ਚੌਦਾਂ ਮੈਂਬਰੀ ਐਸਆਈਟੀ ਬਣਾਈ ਹੈ, ਕੋਈ ਟਾਈਮ ਬਾਉਂਡ ਨਹੀਂ ਹੈ। ਹਾਲਾਂਕਿ ਪਟੀਸ਼ਨ ਦੇ ਵਿੱਚ ਟਾਈਮ ਬਾਉਂਡ ਮੰਗੀ ਜਾ ਸਕਦੀ ਸੀ ਵੀ CBI ਦੀ ਜਾਂਚ ਦੀ ਮੰਗ ਦੀ ਬਜਾਏ ਅਗਰ ਪਟੀਸ਼ਨ ਕਰਦਾ ਕਿ ਇੱਕ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਜਾਵੇ, ਮਹੀਨਾ ਕੀਤਾ ਜਾਵੇ, ਦੋ ਮਹੀਨੇ ਕੀਤੇ ਜਾਂ ਛੇ ਮਹੀਨੇ ਕੀਤੇ ਨੇ, ਫਿਰ ਸਵਾਲ ਬਣ ਜਾਂਦਾ ਹੈ। ਦੂਜਾ ਇਹ ਕਿ ਇੱਕ ਪ੍ਰਾਈਵੇਟ ਬੰਦੇ ਦੀ ਜਿਹੜੀ ਆ ਪਟੀਸ਼ਨ ਆ, ਜਦ ਕਿ ਇਹਦੇ 'ਚ ਜਿਹੜੇ ਪੀੜਤ ਧਿਰ ਆ, ਮਤਲਬ ਵਾਈ ਪੂਰਨ ਕੁਮਾਰ ਦਾ ਟੱਬਰ, ਅਗਰ ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਤੇ ਸ਼ਾਇਦ ਉਸ ਗੱਲ ਤੇ ਵਜ਼ਨ ਜਾਂ ਹਾਈ ਕੋਰਟ ਸੋਚਣ ਵਾਸਤੇ ਮਜਬੂਰ ਹੁੰਦੀ ਜਾਂ ਪਰਿਵਾਰ ਵੀ ਟਾਈਮ ਬਾਉਂਡ ਇਹਦੀ ਜਾਂਚ ਦੀ ਮੰਗ ਕਰ ਸਕਦਾ। ਲੇਕਿਨ ਫਿਲਹਾਲ ਹੁਣ ਹਾਈ ਕੋਰਟ ਨੇ ਪਟੀ ਜਿਹੜੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਤੇ ਹੁਣ ਪਰਿਵਾਰ ਦਾ ਮਸਲਾ ਵਾ ਕਿ ਪਰਿਵਾਰ ਨੂੰ ਇਨਸਾਫ ਕਦੋਂ ਮਿਲਣਾ ਚਾਹੀਦਾ। ਜਿਹੜੇ ਕਸੂਰਵਾਰ ਲੋਕ ਨੇ, ਜਿਹਦੇ 'ਚ ਉਹਨਾਂ ਨੇ ਬਹੁਤ ਵੱਡੇ ਵੱਡੇ ਅਫਸਰਾਂ ਦੇ ਇਲਜ਼ਾਮ ਲਗਾਏ ਸੀ, ਹਾਲਾਂਕਿ ਉਹਨਾਂ ਤੇ ਕਿਹਾ ਸੀ ਕਿ ਡੀਜੀਪੀ ਲੈਵਲ ਤੱਕ ਵੀ ਅਫਸਰਾਂ ਨੂੰ ਅਰੈਸਟ ਕੀਤਾ ਜਾਵੇ, ਉਹ ਜਿਹੜੀ ਮੰਗ ਤੇ ਉਹਨਾਂ ਨੂੰ ਹੁਣ ਲੱਗਦਾ ਨਹੀਂ ਕਿ ਇੱਕ ਡੀਜੀਪੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਕਿਉਂਕਿ ਸਟੇਟ ਦਾ ਡੀਜੀਪੀ ਹੈੱਡ ਹੁੰਦਾ, ਉਹਦੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਨੇ ਤੇ ਉਹਨੂੰ ਅਜਿਹੇ ਮਸਲਿਆਂ 'ਚ ਕਿਵੇਂ ਦੋਸ਼ੀ ਬਣਾਇਆ ਜਾ ਸਕਦਾ ਜਦ ਕਿ ਕਿਸੇ ਦੀ ਡਾਇਰੈਕਟ ਇਨਵੋਲਵਮੈਂਟ ਨਹੀਂ। ਹਰਿਆਣੇ ਤੇ ਮੰਨ ਲਓ ਜੇ ਕੋਈ ਸੱਠ ਸੱਤਰ ਹਜ਼ਾਰ ਦੀ ਨਫਰੀ ਹੈ ਪੁਲਿਸ ਦੀ, ਤੇ ਉਹ ਡੀਜੀਪੀ ਕੋਲ ਤਾਂ ਡੇਲੀ ਕਈ ਸ਼ਿਕਾਇਤਾਂ ਆਉਂਦੀਆਂ ਨੇ, ਤੇ ਉਹ ਸ਼ਿਕਾਇਤਾਂ ਦੇ ਵਿੱਚ ਕਿਸੇ ਨੂੰ ਦੋਸ਼ੀ ਬਣਾਉਣਾ ਜਿਹੜਾ ਵਾ ਉਹ ਔਖਾ ਹੋ ਜਾਂਦਾ। ਹਾਲਾਂਕਿ ਉਦੋਂ ਇਸ ਪਰਿਵਾਰ ਨੂੰ ਸਮਝਾਉਣ ਦੇ ਯਤਨ ਵੀ ਕੀਤੇ ਗਏ ਸੀ ਕਿ ਤੁਸੀਂ ਖੁਦ ਆਈਪੀਐਸ ਆਫੀਸਰ ਹੋ, ਆਈਏਐਸ ਆਫੀਸਰ ਹੋ, ਤੇ ਅਜਿਹੀ ਸਥਿਤੀ 'ਚ ਇੱਕ ਡੀਜੀਪੀ ਨੂੰ ਇਸ ਮਸਲੇ 'ਚ ਕਸੂਰਵਾਰ ਬਣਾਇਆ ਨਹੀਂ ਜਾ ਸਕਦਾ, ਅਰੈਸਟ ਕੀਤਾ ਨਹੀਂ ਜਾ ਸਕਦਾ ਜਦ ਤੱਕ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ। ਹੁਣ ਜਦੋਂ ਇਨਵੈਸਟੀਗੇਸ਼ਨ ਪੂਰੀ ਹੋਏਗੀ ਉਦੋਂ ਪਤਾ ਲੱਗੇਗਾ ਕਿ ਕਿਸ ਕਿਸ ਦਾ ਰੋਲ ਆ, ਤੇ ਜਿਸ ਜਿਸ ਦਾ ਰੋਲ ਆਇਆ ਤੇ ਉਹਦੀ ਜਿਹੜੀ ਫਿਰ ਜਾਂਚ ਜਾਂ ਉਹਦੀ ਗ੍ਰਿਫਤਾਰੀ ਹੋ ਸਕਦੀ ਹੈ। ਲੇਕਿਨ ਫਿਲਹਾਲ ਪਰਿਵਾਰ, ਦੋਨਾਂ ਪਰਿਵਾਰਾਂ ਤੇ ਨਿਰਭਰ ਕਰਦਾ, ਇੱਕ ਪਾਸੇ ਵਾਈ ਪੂਰਨ ਕੁਮਾਰ ਦਾ ਪਰਿਵਾਰ ਔਰ ਦੂਜੇ ਪਾਸੇ ਜਿਹੜੇ ਥਾਣੇਦਾਰ ਜਿਹੜੇ ਰੋਹਤਕ ਦੇ ਰਹਿਣ ਵਾਲੇ ਸੀ, ਜਿਨ੍ਹਾਂ ਨੇ ਆਪਣੀ ਲੀਲਾ ਵੀ, ਜੀਵਨ ਲੀਲਾ ਵੀ ਵਾਈ ਪੂਰਨ ਕੁਮਾਰ ਤੋਂ ਬਾਅਦ ਜਿਹੜੀ ਆ ਖਤਮ ਕਰ ਲਈ ਸੀ, ਕਿਉਂਕਿ ਵਾਈ ਪੂਰਨ ਕੁਮਾਰ ਨੇ ਕਿਹਾ ਸੀ ਕਿ ਇਹਨੂੰ ਦਲਿਤ ਹੋਣ ਦੇ ਜਿਹੜਾ ਵਾ ਇਹ ਕਦਮ ਚੁੱਕਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਕੀਤਾ ਗਿਆ। ਦੂਜੇ ਪਾਸੇ ਉਸ ਥਾਣੇਦਾਰ ਦਾ ਕਹਿਣਾ ਸੀ ਕਿ ਇਹ ਜਿਹੜੇ ਆਫੀਸਰ ਆ ਇਹ ਬੜਾ ਬੇਈਮਾਨ ਸੀ, ਇਸ ਕਰਕੇ ਇਹ ਜਿਹੜੇ ਇਮਾਨਦਾਰ ਲੋਕ ਨੇ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਇਹ ਜਾਤੀ ਦਾ ਸਹਾਰਾ ਲੈਂਦਾ ਸੀ। ਲੇਕਿਨ ਫਿਲਹਾਲ ਇਹ ਮਸਲਾ ਸਾਰਿਆਂ ਦੇ ਸਾਹਮਣੇ ਆ ਚੁੱਕਾ ਕਿ ਹਾਈ ਕੋਰਟ ਨੇ ਜਿਹੜੀ ਮੰਗ CBI ਦੀ ਠੁਕਰਾ ਦਿੱਤੀ ਹੈ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।